ਤਾਂ ਲਗਾਤਾਰ ਤੀਸਰੀ ਵਾਰ ਜਿੱਤਣ ਤੋਂ ਬਾਅਦ Gurjeet Singh Aujla ਇੱਕ ਇਤਿਹਾਸਕ ਹੈਟ੍ਰਿਕ ਬਣਾਈ ਆ। ਤਾਂ ਉਹਨਾਂ ਨੇ ਰਸਮੀ ਤੌਰ ਦੇ ਉੱਤੇ, ਹਾਲਾਂਕਿ ਇਹ ਦਫ਼ਤਰ ਲਗਾਤਾਰ ਚੱਲਦਾ ਆ ਰਿਹਾ ਪਿਛਲੇ ਦਸ ਪੰਦਰਾਂ ਸਾਲਾਂ ਤੋਂ, ਪਰ ਅੱਜ ਰਸਮੀ ਤੌਰ ਦੇ ਉੱਤੇ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ, ਜਿੱਤਣ ਤੋਂ ਬਾਅਦ ਪਹਿਲੀ ਵਾਰੀ ਦਫ਼ਤਰ ਆਏ ਨੇ। ਮੂੰਹ ਮਿੱਠਾ ਤੁਸੀਂ ਦੇਖ ਸਕਦੇ ਕਰਵਾਇਆ ਜਾ ਰਿਹਾ। Gurjeet Singh Aujla ਨੂੰ ਵੱਖ-ਵੱਖ ਜਥੇਬੰਦੀਆਂ ਸਨਮਾਨਿਤ ਕਰ ਰਹੀਆਂ ਨੇ ਔਰ ਇੱਕ ਵੱਡੀ ਜਿੱਤ ਜਿਹੜੀ Gurjeet Singh Aujla ਨੇ ਪ੍ਰਾਪਤ ਕੀਤੀ, ਹੈਟ੍ਰਿਕ ਬਣਾਈ ਹੈ। ਪੰਜਾਬ ਦੇ ਵਿੱਚ ਪਹਿਲੇ ਕਾਂਗਰਸੀ ਆਗੂ ਨੇ ਇਸ ਚੋਣਾਂ ਦੇ ਵਿੱਚ ਜਿਹੜੇ ਤੀਸਰੀ ਵਾਰ ਲਗਾਤਾਰ ਜਿੱਤ ਪ੍ਰਾਪਤ ਕੀਤੀ। ਔਜਲਾ ਸਾਹਿਬ, ਮੈਂ ਤੁਸੀਂ ਲੋਕਾਂ ਦੇ ਵਿੱਚੋਂ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਤੁਹਾਡਾ, ਮੈਂ ਇਹ ਪੁੱਛਣਾ ਕਿ ਰਸਮੀ ਤੌਰ ਤੇ delhi ਗਏ ਸੀ ਸਭ ਤੋਂ ਪਹਿਲਾਂ, ਅੱਜ ਫਿਰ ਦਫ਼ਤਰ ਨੂੰ ਇੱਕ ਵਾਰੀ ਫਿਰ ਤੁਸੀਂ ਬੈਠੇ ਹੋ ਇੱਥੇ, ਇਹ ਕਿਵੇਂ ਦਾ ਇੱਕ ਜਿਹੜਾ ਤੁਹਾਨੂੰ ਲੱਗ ਰਿਹਾ, ਇਹ ਮਾਹੌਲ ਕਿਵੇਂ ਦਾ ਲੱਗ ਰਿਹਾ?
ਦੇਖੋ, ਇਹ ਬਹੁਤ ਵਧੀਆ, ਲੋਕਾਂ ਨੇ ਮੇਰੇ ਕੰਮਾਂ 'ਚ ਮੇਰੇ ਹਰ ਹਰ ਪੱਖੀ ਵਿਕਾਸ ਜਿਹੜੇ ਅਸੀਂ ਨਿੱਜੀ ਕੰਮ ਕਹਿ ਲਓ ਜਾਂ ਹਰ ਤਰ੍ਹਾਂ ਦੇ ਕੰਮ ਜਿਹੜੇ ਅਸੀਂ ਕੀਤੇ ਆ, ਉਹ 'ਚ ਲੋਕਾਂ ਨੇ ਵਿਸ਼ਵਾਸ ਕੀਤਾ ਔਰ ਤੀਜੀ ਵਾਰੀ ਇਸ ਗੁਰੂ ਨਗਰੀ ਦੀ ਮੈਨੂੰ ਸੇਵਾ ਬਖਸ਼ੀ ਹੈ ਔਰ ਉਹ ਇੱਕ ਮੇਰੇ ਵਾਸਤੇ ਬਹੁਤ ਇਤਿਹਾਸਕ ਪਲ ਹੈ ਔਰ ਮੈਂ ਤਨਦੇਹੀ ਦੇ ਨਾਲ ਇਹ ਸੇਵਾ ਜਿਹੜੀ ਉਹ ਨਿਭਾਊਂਗਾ ਵੀ।
ਔਜਲਾ ਸਾਹਿਬ, ਤੀਸਰੀ ਵਾਰੀ ਜਿਹੜੀ ਇਹ ਇਲੈਕਸ਼ਨ ਜਿੱਤਣੀ ਹੈ, ਹੈਟ੍ਰਿਕ ਆਪਣੇ ਆਪ ਦੇ ਵਿੱਚ ਤੁਹਾਡਾ ਹੁਣ ਕਿਸੇ ਨਾ ਕਦੀ ਭਾਟੀਆ ਸਾਹਿਬ ਨਾਲ ਕੰਪੈਰੀਜ਼ਨ ਹੋ ਰਿਹਾ ਜਾਂ ਵੱਡੇ ਲੀਡਰਾਂ ਨਾਲ ਹੋ ਰਿਹਾ, ਤੁਹਾਡੇ ਲਈ ਇਹ ਕਿਵੇਂ ਦੇ ਪਲ ਨੇ?
ਦੇਖੋ, ਮੈਂ ਤੇ ਇੱਕ ਵਰਕਰ ਦੀ ਤੌਰ ਤੇ ਕੰਮ ਕਰੂੰਗਾ, ਜਿਸ ਤਰ੍ਹਾਂ ਲੋਕਾਂ ਨੇ ਮੈਨੂੰ ਪਹਿਲੋਂ ਵੇਖਿਆ ਉਸੇ ਤਰ੍ਹਾਂ ਹੀ ਰਹੂੰਗਾ, ਉਸੇ ਤਰ੍ਹਾਂ ਹੀ ਲੋਕਾਂ 'ਚ ਵਿਚਰਾਂਗੇ ਔਰ ਕੋਈ ਵੱਖਰਾ ਨਹੀਂ ਆਪਾਂ ਕਹਿ ਸਕਦੇ ਕੋਈ ਵੱਖਰਾ ਤਜੇਰੀ ਬਣ ਗਿਆ। ਲੋਕੀ ਇਹ ਮਹਿਸੂਸ ਕਰਨ ਕਿ ਵੱਡੇ ਲੀਡਰ ਠੀਕ ਹੈ, ਇੱਕ ਉਹ 'ਚ ਇੱਕ ਪ੍ਰਕਿਰਿਆ ਹੁੰਦੀ ਹੈ ਕਿ ਤਿੰਨ ਵਾਰ ਜਿੱਤੇ ਆ ਤੇ ਉਹਦੀ ਸੀਨੀਅਰਟੀ ਬਣ ਜਾਂਦੀ ਹੈ, ਪਰ ਜਿਹੜੀ ਮੇਰੀ ਲੋਕਾਂ 'ਚ ਹੈ ਜਾਂ ਅੰਮ੍ਰਿਤਸਰ 'ਚ ਹੈ ਉਸੇ ਤਰ੍ਹਾਂ ਹੀ ਰਹੂਗੀ ਜਿੱਦਾਂ ਪਹਿਲਾਂ ਹੈ।
ਪਾਰਟੀ ਹਾਈ ਕਮਾਂਡ ਨਾਲ ਔਜਲਾ ਸਾਹਿਬ ਮਿਲ ਕੇ ਆਏ, ਕੀ ਗੱਲਬਾਤ ਹੋਈ? ਔਰ ਜੇ ਦੇਸ਼ ਦੀ ਸਿਆਸਤ ਦੇ ਉੱਤੇ ਕੋਈ ਗੱਲ ਕਰਨਾ ਚਾਹੋ, ਬੜਾ ਜ਼ੋਰ ਸੀਗਾ, ਪਰ congress ਨੇ ਜਿਸ ਤਰ੍ਹਾਂ ਇੰਡੀਆ ਗੱਠਜੋੜ ਨੇ ਕਮਬੈਕ ਕੀਤਾ, ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਬਹੁਤ ਖੁਸ਼ੀ ਹੋਈ ਹੈ ਕਿ ਇੱਕ ਤੇ ਮਜ਼ਬੂਤ ਜਿਹੜੀ ਵਿਰੋਧੀ ਧਿਰ ਬਣੀ ਹੈ, ਜਿਹੜਾ ਦੇਸ਼ ਦੇ ਵਿੱਚ ਇੱਕ ਡਿਕਟੇਟਰਸ਼ਿਪ ਸੀ, ਜਿਹੜਾ ਆਪਣੀ ਮਰਜ਼ੀ ਦੇ ਨਾਲ ਸਾਰਾ ਕੁਝ ਚੱਲਦਾ ਸੀ, ਉਹ ਚੀਜ਼ ਦੇ ਉੱਤੇ ਜਿਹੜਾ ਸਟਾਪੇਜ ਲੱਗੇਗਾ ਔਰ ਉਹਨੂੰ ਰੋਕਿਆ ਜਾਏਗਾ ਔਰ ਅਸੀਂ ਪੂਰੇ ਤਨਦੇਹੀ ਦੇ ਨਾਲ ਜਿਹੜੇ ਪਾਰਲੀਮੈਂਟ ਦੇ ਵਿੱਚ ਦੇਸ਼ ਦੇ ਮੁੱਦੇ ਆ ਉਹਨਾਂ ਨੂੰ ਉਭਾਰਾਂਗੇ ਵੀ। ਔਰ ਜਿਹੜੀ ਸਾਡੀ ਪਾਰਟੀ ਆ ਉਹ ਬਹੁਤ ਖੁਸ਼ ਹੈ ਕਿਉਂਕਿ ਜਦੋਂ ਤੀਜੀ ਵਾਰ ਬਣ ਕੇ ਜਾਓ ਲਗਾਤਾਰ, ਪਾਰਟੀ ਨੂੰ ਵੈਸੇ ਵੀ ਖੁਸ਼ੀ ਹੁੰਦੀ ਹੈ ਕਿ ਉਹਨਾਂ ਨੇ ਜਿਸ ਲੀਡਰ 'ਤੇ ਯਕੀਨ ਕੀਤਾ ਜਾਂ ਜਿਸ ਕੈਂਡੀਡੇਟ 'ਤੇ ਯਕੀਨ ਕੀਤਾ, ਲੋਕਾਂ ਨੇ ਉਹਨੂੰ ਪ੍ਰਵਾਨ ਕੀਤਾ ਹੈ।
ਔਜਲਾ ਸਾਹਿਬ, ਜਿਹੜੇ ਤੁਹਾਡੇ ਲਈ ਸੀਗੇ ਇਹ ਪਲ, ਕਿਉਂਕਿ ਚਲੋ ਜਿਸ ਤਰ੍ਹਾਂ ਦੀਆਂ ਮਰਜ਼ੀ ਗੱਲਾਂ ਉੱਠਦੀਆਂ, ਹੁਣ ਇੱਕ ਡੈਮੋਕ੍ਰੈਟਿਕ ਪਾਰਟੀ ਦੇ ਵਿੱਚ ਇੱਦਾਂ ਦੀਆਂ ਗੱਲਾਂ ਉੱਠਦੀਆਂ ਵੀ ਨੇ, ਪਰ ਜਦੋਂ ਤੁਸੀਂ ਇਹ ਟਿਕਟ ਲੈ ਕੇ ਆਏ ਉਸ ਤੋਂ ਬਾਅਦ ਕਈ ਤਰ੍ਹਾਂ ਦਾ ਪ੍ਰਚਾਰ ਚੱਲਿਆ, ਪਰ ਤੁਸੀਂ ਪੋਜ਼ਿਟਿਵ ਵੇ ਨਾਲ ਅੱਗੇ ਵਧਦੇ ਰਹੇ ਤੁਹਾਡੇ ਕੰਮ, ਕਿਉਂਕਿ ਤੁਸੀਂ ਸ਼ੁਰੂ ਤੋਂ ਇੱਕ ਪਿੰਡਾਂ 'ਚ ਕਿਹਾ ਜਾਂਦਾ ਔਜਲਾ ਸਾਹਿਬ ਸਰਪੰਚਾਂ ਵਾਂਗੂ ਵਿਚਰਦੇ ਨੇ, ਸ਼ਹਿਰਾਂ 'ਚ ਕਿਹਾ ਜਾਂਦਾ ਕੌਂਸਲਰ ਵਾਂਗੂ ਵਿਚਰਦੇ ਨੇ। ਹੁਣ Gurjeet Singh Aujla ਜ਼ਿੰਮੇਵਾਰੀ ਵਧੀਆ, ਅੱਗੇ ਦੀ ਪਾਲਿਸੀ ਕਿਵੇਂ, ਉਸੇ ਤਰ੍ਹਾਂ ਹੀ ਚੱਲਣਗੇ ਜਾਂ ਨਵੀਂ ਕੋਈ ਬਣਾਈ ਹੈ ਜੀ?
ਦੇਖੋ, ਉਹਨੂੰ ਨਹੀਂ ਛੱਡਿਆ ਜਾਊਗਾ, ਉਹ ਤਾਂ ਉਸੇ ਤਰ੍ਹਾਂ ਰਹੂਗੀ ਜਿੱਦਾਂ ਅਸੀਂ ਪਹਿਲੋਂ ਵਿਚਰਦੇ ਉਸੇ ਤਰ੍ਹਾਂ ਹੀ ਵਿਚਰਾਂਗੇ, ਉਸੇ ਤਰ੍ਹਾਂ ਹੀ ਲੋਕਾਂ ਨਾਲ ਮਿਲਾਂਗੇ, ਚਾਹੇ ਸਰਪੰਚ ਤੌਰ 'ਤੇ ਚਾਹੇ ਕੌਂਸਲਰ ਤੌਰ 'ਤੇ, ਉਹ ਸਾਡਾ ਇਹ ਬਿਹੇਵ ਸੇਮ ਰਹੂਗਾ।
ਜੀ। ਅੰਮ੍ਰਿਤਸਰ ਦੇ ਲੋਕਾਂ ਨੇ bjp ਕੇਂਦਰ ਦੇ ਵਿੱਚ ਦਸ ਸਾਲ ਤੋਂ ਸੱਤਾ, ਉਹਨੂੰ ਵੀ ਰਿਜੈਕਟ ਕੀਤਾ, ਤਿੰਨ ਸਾਲ ਤੋਂ ਭਗਵੰਤ, ਦੋ ਸਾਲ ਤੋਂ ਮਾਨ ਸਾਹਿਬ ਦੀ ਸਰਕਾਰ, ਉਹਨਾਂ ਨੂੰ ਵੀ ਰਿਜੈਕਟ ਕੀਤਾ, GurjeetAujla ਨੂੰ ਫਿਰ ਚੁਣਿਆ, ਜਦ ਕਿ ਐਂਟੀ ਇਨਕੰਬੈਂਸੀ ਤੇ ਤੁਹਾਡੇ ਖਿਲਾਫ ਵੀ ਕਿਹਾ ਜਾ ਸਕਦਾ ਸੱਤ ਸਾਲ ਤੋਂ ਸੀ, ਫਿਰ Gurjeet Singh Aujla ਨੂੰ ਕਿਉਂ ਚੁਣਿਆ?
ਦੇਖੋ, ਇਹ ਵਿਸ਼ਵਾਸ ਹੈ ਲੋਕਾਂ ਦਾ ਮੇਰੇ 'ਚ ਔਰ ਇਹੀ ਲੋਕਤੰਤਰ ਦੀ ਖੂਬਸੂਰਤੀ ਹੈ ਔਰ ਇਹੀ ਲੋਕਾਂ ਨੂੰ ਸਿੱਖਣਾ ਚਾਹੀਦਾ ਕਿ ਜਦੋਂ ਤੁਸੀਂ ਲੋਕਾਂ 'ਚ ਜਾਂਦੇ ਜੇ, ਲੋਕਾਂ ਨੇ ਤੁਹਾਨੂੰ ਸਾਰੇ ਬੰਨੇ ਵੇਖਣਾ ਹੈ, ਔਰ ਲੋਕਾਂ ਨੇ ਚਾਰ ਚੁਫੇਰੇ ਵੇਖ ਕੇ ਬੈਸਟ ਚੁਣਿਆ ਆਪਣੇ ਹਿਸਾਬ ਦੇ ਨਾਲ ਅਤੇ ਉਹਨਾਂ ਨੇ ਮੈਨੂੰ ਪ੍ਰਵਾਨ ਕੀਤਾ।
ਹਾਲਾਂਕਿ ਸ਼ਹਿਰ ਦੇ ਵਿੱਚ ਜਿੱਦਾਂ ਸ਼ਹਿਰੀ ਸੀਟਾਂ ਦੇ ਉੱਤੇ ਸੀਗੇ, ਜਿਹੜੇ ਜਿਹੜੀ ਤੁਸੀਂ ਰਾਜਨੀਤੀ ਨਹੀਂ ਕਰਦੇ, ਦੂਜੇ ਪਾਸੇ ਬੜੀ ਕੋਸ਼ਿਸ਼ ਕਰਨ ਦੀ ਕੀਤੀ ਧਾਰਮਿਕ ਪੱਖ ਤੋਂ ਵੀ, ਤੁਸੀਂ ਤਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹੋ, ਹਮੇਸ਼ਾ ਕਹਿੰਦੇ ਹੋ, ਉਸ ਤਰ੍ਹਾਂ ਦੀ ਪੋਲਰਾਈਜੇਸ਼ਨ ਕਰਨ ਦੀ ਕੋਸ਼ਿਸ਼ ਕੀਤੀ, ਇਸ ਨੂੰ ਕਿਵੇਂ ਦੇਖਦੇ ਹੋ?
ਇਹ ਗਲਤ ਹੋਇਆ। ਪੋਲਰਾਈਜੇਸ਼ਨ punjab 'ਚ ਨਹੀਂ ਹੋਣੀ ਚਾਹੀਦੀ, ਇਹ ਚਿੰਤਾ ਦਾ ਵਿਸ਼ਾ ਹੈ।
ਹੋਈ ਹੈ ਨਾ ਇਸ ਵਾਰ ਮੰਨਦੇ
ਹੋਈ, ਬਹੁਤ ਵੱਡੇ ਪੱਧਰ 'ਤੇ ਹੋਈ ਹੈ। ਔਰ ਮੈਂ ਲੋਕਾਂ ਨੂੰ ਵੀ ਬੇਨਤੀ ਕਰੂੰਗਾ ਕਿ ਅਗਾਂਹ ਇਹਨਾਂ ਦੇ ਆਖੇ ਲੱਗਣ ਦੀ ਲੋੜ ਨਹੀਂ ਗੀ। ਸਾਡਾ ਬੜਾ ਸਾਂਝੀਵਾਲਤਾ ਦਾ ਸਿਸਟਮ ਹੈ, ਸਾਡਾ ਦੇਸ਼ ਤੇ ਇੱਕ ਗੁਲਦਸਤਾ ਆ, ਤੁਸੀਂ ਕਿਸੇ ਇੱਕ ਫੁੱਲ ਨੂੰ ਤਰਜੀਹ ਨਹੀਂ ਦੇ ਸਕਦੇ। ਸਾਰੇ ਧਰਮਾਂ ਦਾ, ਸਾਰੇ ਵਰਗਾਂ ਦਾ ਗੁਲਦਸਤਾ ਹੈ, ਸਾਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਪੈਣਾ। ਮੈਂ ਕਹਾਂ ਕਿ ਮੈਂ ਇੱਕ ਧਰਮ ਨੂੰ ਅੱਗੇ ਲਾ ਕੇ ਤੇ ਮੈਂ ਕਹਾਂ ਸਾਰੇ ਕੰਮ ਹੋ ਜਾਣਗੇ, ਪੋਸੀਬਲ ਨਹੀਂ ਹੈਗਾ। ਸਾਨੂੰ ਕਨਸਟੀਟਿਊਸ਼ਨ ਦੇ ਮੁਤਾਬਕ ਚੱਲਣਾ ਪੈਣਾ, ਸੰਵਿਧਾਨ ਦੇ ਮੁਤਾਬਕ, ਔਰ ਅਸੀਂ ਤਾਂ ਹੀ ਅੱਗੇ ਵੱਧ ਸਕਦੇ ਹਾਂ। ਸਾਡੀ ਖੂਬਸੂਰਤੀ ਕੀ ਹੈ? ਮੇਰੀ ਖੂਬਸੂਰਤੀ ਇਹੀ ਮੈਂ ਮੰਨਦਾ ਕਿ ਜਿਹੜੀ ਮੇਰੀ ਆਦਤ ਹੈ ਕਿ ਸਾਰਿਆਂ ਨੂੰ ਨਾਲ ਲੈ ਕੇ, ਸਾਰੇ ਵਰਗਾਂ ਦਾ ਵਿਸ਼ਵਾਸ ਲੈ ਕੇ ਚੱਲਣਾ, ਸਾਰਿਆਂ ਲਈ ਕੰਮ ਕਰਨਾ। ਔਰ ਜਿਹੜੇ ਲੋਕ ਵਰਗਾਂ ਦੀ ਰਾਜਨੀਤੀ ਕਰਦੇ ਆ, ਠੀਕ ਆ, ਖੁਸ਼ ਹੋਣਗੇ, ਪਰ ਤੁਸੀਂ ਵੇਖ ਲਓ ਅਕਾਲੀ ਦਲ ਬਾਦਲ ਵਰਗ ਦੀ ਰਾਜਨੀਤੀ ਕਰਦਾ, ਧਰਮ ਦੀ ਕਰਦਾ ਸੀ, ਅੱਜ ਕਿੱਥੇ ਚਲੇ ਗਿਆ? ਇਹਨਾਂ ਦਾ ਅਖੀਰ ਤੇ ਇਹਨਾਂ ਦਾ ਖਤਮ ਹੋਣਾ ਹੈ, ਕਿਉਂਕਿ ਅੱਜ ਲੋਕਾਂ ਨੂੰ ਬਹੁਤੀ ਲੋੜ ਲੋਕਾਂ ਦੇ ਆਰਥਿਕ ਤੌਰ ਤੇ ਮਜ਼ਬੂਤੀ ਦੀ ਹੈ। ਮਾਨਸਿਕ ਤੌਰ ਤੇ ਮਜ਼ਬੂਤੀ ਤੁਹਾਨੂੰ ਧਰਮਾਂ ਤੋਂ ਮਿਲ ਜਾਂਦੀ ਹੈ, ਆਸਥਾ ਤੁਹਾਨੂੰ ਪਾਵਰ ਮਿਲਦੀ ਕੰਮ ਕਰਨ ਦੀ, ਪਰ ਆਰਥਿਕ ਮਜ਼ਬੂਤੀ ਸਰਕਾਰਾਂ ਨੇ ਦੇਣੀ ਹੁੰਦੀ ਹੈ। ਆਰਥਿਕ ਮਜ਼ਬੂਤੀ ਨਹੀਂ ਮਿਲਦੀ। ਅੱਜ ਲੋੜ ਆਰਥਿਕਤਾ ਨੂੰ ਮਜ਼ਬੂਤ ਕਰਨ ਦੀ ਹੈ। ਹਰ ਕੋਈ ਚਾਹੁੰਦਾ ਕਿ ਮੇਰਾ ਬੱਚਾ ਅੱਛੇ ਮਾਹੌਲ 'ਚ ਪੜ੍ਹੇ, ਉਹਦਾ ਉਹਦਾ ਜੀਵਨ ਚੰਗਾ ਹੋਵੇ, ਮੇਰਾ ਮੇਰੇ ਘਰ ਦੇ ਵਿੱਚ ਮੈਨੂੰ ਜਿਹੜੇ ਸੁੱਖ ਸਾਧਨ ਉਹ ਮੁਹੱਈਆ ਹੋਣ। ਭਾਵੇਂ ਉਹ ਗਰੀਬ ਹੈ ਉਹਦੀ ਵੀ ਉਹੀ ਸੋਚ ਹੈ, ਮੱਧਮ ਵਰਗ ਦੀ ਵੀ ਉਹੀ ਹੈ, ਅਮੀਰ ਦੀ ਵੀ ਉਹੀ ਹੈ। ਔਰ ਇਹ ਚੀਜ਼ਾਂ ਕਨਸਟੀਟਿਊਸ਼ਨ ਮੁਤਾਬਕ ਜੇ ਦੇਸ਼ ਨੂੰ ਚਲਾਵਾਂਗੇ, ਜੇ ਅੱਛੀਆਂ ਪਾਲਿਸੀ ਲੈ ਕੇ ਆਵਾਂਗੇ, ਤਦ ਮਿਲ ਸਕਦੀਆਂ ਨੇ।
ਔਜਲਾ ਸਾਹਿਬ, ਇੱਕ ਹੋਰ ਆ, ਜਿਹੜੇ ਲੀਡਰਸ਼ਿਪ ਇੱਥੇ ਆਉਂਦੀ ਰਹੀ, ਭਾਵੇਂ ਰਾਹੁਲ ਗਾਂਧੀ ਜੀ ਆਏ ਜਾਂ ਸ਼ਸ਼ੀ ਥਰੂਰ ਜੀ ਆਏ, ਜਿੰਨੇ ਵੀ ਵੱਡੀ ਲੀਡਰਸ਼ਿਪ ਆਈ, ਉਹ ਆ ਕੇ ਕਹਿੰਦੇ ਸੀ ਕਿ ਸਾਨੂੰ ਇੱਥੇ ਅਸੀਂ ਦੇਖ ਲਿਆ ਜਿੱਤ ਔਜਲਾ ਸਾਹਿਬ ਜਿੱਤੇ ਪਏ ਨੇ, ਸਾਨੂੰ ਪ੍ਰਚਾਰ ਕਰਨ ਦੀ ਵੀ ਜ਼ਰੂਰਤ ਨਹੀਂ ਕਿਉਂਕਿ ਇੱਥੇ ਕੰਮ ਬੋਲਦਾ। ਹੁਣ ਜਦੋਂ ਤੁਸੀਂ ਜਿੱਤ ਕੇ ਗਏ ਉੱਥੇ, ਉੱਥੇ ਉਹਨਾਂ ਨੇ ਕੀ ਕੰਪਲੀਮੈਂਟ ਦਿੱਤਾ, ਜਦ ਕਿ ਇਹ ਤੇ ਬੜੀ ਵੱਡੀ ਗੱਲ ਸੀ ਇੱਕ ਕੰਪਲੀਮੈਂਟ?
ਨਹੀਂ, ਬਹੁਤ ਬਹੁਤ ਖੁਸ਼ ਹੋਏ ਆ, ਕਿਉਂਕਿ ਜਿਸ ਵੀ ਲੀਡਰ ਨੇ ਕੰਮ, ਕੋਈ ਪਾਰਟੀ ਦਾ ਲੀਡਰ ਅੱਗੇ ਵਧੇ ਤੇ ਲੀਡਰ ਜਿਹੜੀ ਪਾਰਟੀ ਲੀਡਰਸ਼ਿਪ ਹੈ ਉਹਨੂੰ ਵੀ ਖੁਸ਼ੀ ਹੁੰਦੀ ਹੈ, ਕਿਉਂਕਿ ਉਹਨਾਂ ਨੂੰ ਜੇ ਅਸੀਂ ਮਜ਼ਬੂਤ ਹੁੰਦੇ ਹਾਂ ਤੇ ਪਾਰਟੀ ਵੀ ਮਜ਼ਬੂਤ ਹੁੰਦੀ ਹੈ। ਸੋ ਬਹੁਤ ਖੁਸ਼ ਹੋਏ, ਉਹਨਾਂ ਨੇ ਸ਼ਾਬਾਸ਼ ਵੀ ਦਿੱਤੀ ਇਸ ਗੱਲ ਦੀ, ਔਰ ਉਹਨਾਂ ਨੇ ਕਿਹਾ ਕਿ ਅੱਗੇ ਤੋਂ ਵੱਡੀ ਤਨਦੇਹੀ ਨਾਲ ਹੋਰ ਉਸੇ ਤਰੀਕੇ ਨਾਲ ਕੰਮ ਕਰੋ ਜਿਸ ਤਰੀਕੇ ਨਾਲ ਤੁਸੀਂ ਪਹਿਲੋਂ ਕਰਦੇ ਸੀ।
ਔਜਲਾ ਸਾਹਿਬ, ਛੋਟੇ ਛੋਟੇ ਇੱਕ ਦੋ ਸਵਾਲ ਆ। ਭਾਰਤੀ ਜਨਤਾ ਪਾਰਟੀ ਨੇ punjab ਦੇ ਵਿੱਚ ਤੇਈ ਸੀਟਾਂ ਦੇ ਉੱਤੇ congress ਤੋਂ ਬਾਅਦ ਤੀਸਰੀ ਧਿਰ ਐਸੀ ਬਣੀ ਜਿੱਥੇ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ। congress ਪਾਰਟੀ ਵਿਧਾਨ ਸਭਾ ਚੋਣਾਂ ਦੇ ਵਿੱਚ ਇਹ ਭਾਰਤੀ ਜਨਤਾ ਪਾਰਟੀ ਜਿਹੜੀ ਇਸ ਤਰ੍ਹਾਂ ਲੀਡ ਲੈ ਕੇ ਗਈ, ਕੋਈ ਚੁਣੌਤੀ ਹੈਗੀ ਹੈ? ਇਸ ਨੂੰ ਚੁਣੌਤੀ ਮੰਨ ਕੇ ਦੇਖ ਰਹੇ ਹੋ ਜੀ?
ਨਹੀਂ, ਮੈਂ ਇਸ ਨੂੰ ਚੁਣੌਤੀ ਨਹੀਂ ਮੰਨਦਾ, ਕਿਉਂਕਿ ਇਹਨਾਂ ਨੇ ਧਰਮ ਨੂੰ ਉਭਾਰ ਕੇ ਰਾਜਨੀਤੀ ਕੀਤੀ ਹੈ, ਉਹ ਜ਼ਿਆਦਾ ਚਿਰ ਚੱਲਣੀ ਨਹੀਂ ਗੀ, ਕਿਉਂਕਿ ਲੋਕਾਂ ਨੂੰ ਸਮਝ ਲੱਗ ਜਾਣੀ ਹੈ ਕਿ ਕੀ ਨੁਕਸਾਨ ਕੀਤਾ, ਕੀ ਨੁਕਸਾਨ ਹੋਇਆ ਸਾਡਾ। ਔਰ ਅੱਜ ਵੇਖੋ ਅਯੋਧਿਆ ਹਾਰ ਗਏ,
ਬਿਲਕੁਲ
ਜੇ ਅੰਮ੍ਰਿਤਸਰ ਨੂੰ ਵੀ ਲਓ ਤੇ ਇਹ ਭਗਵਾਨ ਰਾਮ ਰਾਮ ਤੀਰਥ ਤੁਸੀਂ ਲਵ ਕੁਸ਼ ਜੀ ਦਾ ਜਨਮ ਸਥਾਨ ਹੈ, ਇਹ ਵੀ ਹਾਰ ਗਏ।
ਬਿਲਕੁਲ ਨੇੜੇ ਹੈ ਜੀ,
ਅਨੇਕਾਂ ਹੋਰ ਧਰਮ ਸਥਾਨ ਨੇ ਜਿੱਥੇ ਸ਼੍ਰੀ ਰਾਮ ਜੀ ਦਾ ਜਿੱਥੇ ਮਤਲਬ ਜਿੱਥੇ ਜਿੱਥੇ ਗਏ ਨੇ ਜਾਂ ਜਿੱਥੇ ਜਿੱਥੇ ਵੀ ਉੱਥੇ ਉਹਨਾਂ ਨੂੰ ਬਿਲੋਂਗ ਕਰਦੇ ਨੇ, ਜੁੜੇ ਨੇ, ਉੱਥੋਂ ਵੀ ਤਕਰੀਬਨ ਮੈਕਸੀਮਮ ਹਾਰੇ ਨੇ।
ਬਿਲਕੁਲ, ਜਿਹੜੇ ਉਹਨਾਂ ਨਾਲ ਜੁੜੇ ਸਥਾਨ ਨੇ ਜੀ। ਕਾਰਨ ਇਹਦਾ ਫਿਰ ਤੁਸੀਂ ਕੀ ਸਮਝਦੇ ਹੋ?
ਪਰ ਰਾਮ ਜੀ ਨੇ ਇਹਨਾਂ ਨੂੰ ਦੱਸਿਆ ਵੀ ਇਹ ਤੁਸੀਂ ਮੈਨੂੰ ਨਹੀਂ ਬਣਾਇਆ, ਮੈਂ ਤੁਹਾਨੂੰ ਬਣਾਇਆ ਹੈ, ਕਿਉਂਕਿ ਰਾਮ ਜੀ ਸਾਰਿਆਂ ਦੇ ਨੇ।
ਸਾਂਝੇ ਦੇ ਸਾਂਝਿਆਂ ਦੇ ਨੇ
ਉਹਨਾਂ ਨੇ ਇਹਨਾਂ ਨੂੰ ਦੱਸਿਆ ਵੀ ਮੈਂ ਤੁਹਾਨੂੰ ਬਣਾਇਆ ਹੈ। ਸੋ ਜਿਹੜੀ ਵਰਗਾਂ ਦੇ ਕਰਕੇ, ਧਰਮਾਂ ਦੇ ਕਰਕੇ ਰਾਜਨੀਤੀ ਬਹੁਤਾ ਚਿਰ ਕਾਮਯਾਬ ਨਹੀਂ ਹੁੰਦੀ। ਇਸ ਕਰਕੇ ਪੰਜਾਬ ਦੇ ਵਿੱਚ ਵੀ ਇਹ ਕਾਮਯਾਬ ਨਹੀਂ ਹੋਣੀ।
ਜੀ।
ਪੰਜਾਬ ਸਾਂਝੀਵਾਲਤਾ ਬਹੁਤ ਪੁਰਾਣੀ ਹੈ ਸਾਡੀ, ਇਹਨਾਂ ਨੇ ਉਭਾਰਿਆ ਇਸ ਚੀਜ਼ ਨੂੰ ਔਰ ਇਹ ਚਿੰਤਾ ਦਾ ਵਿਸ਼ਾ ਆ।
ਤੁਹਾਨੂੰ ਤੇ ਚਲੋ ਜੇ ਗੱਲ ਕੀਤੀ, ਤੁਹਾਨੂੰ ਤੇ ਸਾਰੇ ਭਾਈਚਾਰੇ ਨੇ ਪ੍ਰਚਾਰ, ਹਰ ਜਗ੍ਹਾ ਸਨਮਾਨ ਕੀਤਾ, ਹਰ ਧਰਮ ਦੇ ਲੋਕਾਂ ਨੇ, ਹਰ ਬਰਾਦਰੀ ਦੇ ਨੇ ਔਰ ਹਰ ਵਪਾਰਕ ਵਰਗ ਦੇ ਨੇ। ਹੁਣ ਵੀ ਉਹਨਾਂ ਦੇ ਜਿਹੜੇ ਪੋਸਟਰ ਵੀ ਲੱਗੇ, ਉਹਨਾਂ ਦੇ ਵਿੱਚ ਵੀ ਇਹੋ ਗੱਲ ਬੋਲਦੇ ਪਏ ਆ।
ਬਿਲਕੁਲ ਬਿਲਕੁਲ ਨਹੀਂ, ਸਾਨੂੰ ਸਾਰਿਆਂ ਨੇ ਕੀਤਾ ਹੈ। ਮੈਂ ਵਰਗ ਦਾ ਬਹੁਤ ਵੱਡਾ ਹਿੱਸਾ ਇੱਕ ਬਣੇਗਾ, ਉਹ ਵਰਗ ਉਸ ਵਰਗ ਚੋਂ ਮੈਨੂੰ ਵੋਟਾਂ ਪਈਆਂ, ਇਹ ਨਹੀਂ ਗੱਲ ਕਿ ਸਾਰਿਆਂ ਪਈਆਂ ਨੇ। ਬਟ ਉਭਾਰ ਜਦੋਂ ਹੁੰਦਾ ਨਾ ਕਿਸੇ ਚੀਜ਼ ਦਾ, ਉਹਦਾ ਸਾਨੂੰ ਵਿਸ਼ਲੇਸ਼ਣ ਕਰਨਾ ਪੈਂਦਾ ਵੀ ਇਹ ਕਿੱਧਰ ਨੂੰ ਲੈ ਕੇ ਜਾਊਗਾ।
ਸਾਨੂੰ ਇੱਕ ਪਿਛਲੀ ਵਾਰੀ ਜਦੋਂ ਹਰਦੀਪ ਸਿੰਘ ਪੁਰੀ ਸਾਹਿਬ ਜਿੱਤੇ ਸੀਗੇ ਜਾਂ ਉਸ ਤੋਂ ਪਹਿਲਾਂ ਜੇਤਲੀ ਸਾਹਿਬ ਵੀ ਸੀਗੇ, ਤਾਂ ਤੁਸੀਂ ਜਿੱਤ ਕੇ ਜਦੋਂ ਅੰਮ੍ਰਿਤਸਰ ਦੀ ਡਿਵੈਲਪਮੈਂਟ ਲਈ ਉਹਨਾਂ ਕੋਲ ਜਾਂਦੇ ਸੀਗੇ ਤੁਸੀਂ, ਕਿਉਂਕਿ ਉਹਨਾਂ ਕੋਲ ਮਹਿਕਮਾ ਸੀ। ਸੰਧੂ ਸਾਹਿਬ ਨੇ ਵੀ ਬੜੇ ਵਾਅਦੇ ਕੀਤੇ ਨੇ, ਜੇ ਉਹ ਆਪਣੀ ਅਪਰੋਚ ਦੀ ਗੱਲ ਕਰਦੇ ਤਾਂ ਮਿਲ ਕੇ ਚੱਲੋਗੇ? ਮਿਲ ਕੇ ਜੇਕਰ ਅੰਮ੍ਰਿਤਸਰ ਦੇ ਲਈ ਕੋਈ ਪ੍ਰੋਜੈਕਟ ਆਉਂਦਾ, Gurjeet Singh Aujla ਤੇ ਹਮੇਸ਼ਾ ਪਹਿਲ ਕਰਦੇ ਨੇ, ਇਸ ਵਾਰ ਪਹਿਲ ਕਰਨਗੇ?
ਉਹ ਪਹਿਲ ਕਦਮੀ ਉਸੇ ਤਰ੍ਹਾਂ ਰਹੂਗੀ, ਮਿਲਾਂਗੇ ਵੀ, ਜਾ ਕੇ ਵੀ ਮਿਲਾਂਗੇ, ਬੈਸਟ ਵਿਸ਼ ਵੀ ਕਰਾਂਗੇ ਔਰ ਉਹ ਚੰਗਾ ਕੰਮ ਕਰਨ ਔਰ ਸਾਡੇ ਲਈ ਵੀ ਚੰਗਾ ਕਰਨ।
ਜੀ ਜੀ
ਸੰਧੂ ਸਾਹਿਬ ਨੂੰ ਵੀ ਲੈ ਕੇ ਚੱਲਾਂਗੇ, ਧਾਰੀਵਾਲ ਸਾਹਿਬ ਨੂੰ ਵੀ ਲੈ ਕੇ ਚੱਲਾਂਗੇ।
ਪੰਜਾਬ ਦੇ। ਮੇਰਾ ਆਖਰੀ ਸਵਾਲ ਹੈ, ਇੱਕ ਤੁਹਾਡੇ ਮਿੱਤਰ ਬਣ ਗਏ ਨੇ ਰੇਲਵੇ ਮਿਨਿਸਟਰ ਰਵਨੀਤ ਸਿੰਘ ਬਿੱਟੂ ਸਾਹਿਬ, ਵਧਾਈ ਦਿੱਤੀ ਉਹਨਾਂ ਨੂੰ, ਔਰ ਰੇਲਵੇ ਦੇ ਨੇ ਰਾਜ ਮੰਤਰੀ, ਅੰਮ੍ਰਿਤਸਰ ਦੇ ਲਈ ਪ੍ਰੋਜੈਕਟ ਤੇ ਤੁਸੀਂ ਲਗਾਤਾਰ ਕੰਟੀਨਿਊ, ਭਾਵੇਂ ਤੇ ਉਹ bjp ਦੇ ਮਿਨਿਸਟਰ ਰਹਿੰਦੇ ਰਹੇ ਹੁਣ, ਪਰ ਹੁਣ ਥੋੜ੍ਹੇ ਜਿਹਾ ਇੱਕ ਦੋਸਤੀ ਵੀ ਰਹੀ ਹੈ, ਇਕੱਠੇ ਧਰਨਾ ਦਿੱਤਾ ਹੈ ਡੇਢ ਸਾਲ, ਤਾਂ ਅੰਮ੍ਰਿਤਸਰ ਲਈ ਕੋਈ ਪਲੈਨਿੰਗ ਕੀਤੀ ਹੈ?
ਬਿਲਕੁਲ। ਦੇਖੋ, ਅੰਮ੍ਰਿਤਸਰ ਦੀਆਂ ਪਲੈਨਿੰਗ ਪਹਿਲਾਂ ਹੀ ਹੈਗੀਆਂ ਨੇ, ਬਣ ਗਏ ਨੇ, ਮੇਰੀਆਂ ਬੈਸਟ ਵਿਸ਼ਿਜ਼ ਨੇ ਔਰ ਆਸ ਕਰਾਂਗੇ ਕਿ ਪੰਜਾਬ ਲਈ ਅੱਛਾ ਕੰਮ ਕਰਨ।
ਜੀ ਜੀ ਜੀ।
ਮੇਰੀ ਆਸ ਹੈ ਕਿ ਪੰਜਾਬ ਦੇ ਪਾਣੀਆਂ ਦੇ ਮਸਲੇ ਨੇ, ਕਿਸਾਨੀ ਦਾ ਮਸਲਾ ਹੈ, ਚੰਡੀਗੜ੍ਹ ਦਾ ਮਸਲਾ, ਵੱਡੇ ਮਸਲੇ ਨੇ, ਉੱਤੇ ਉਹ ਇਨੀਸ਼ੀਏਟਿਵ ਲੈਣ।
ਜਿਹੜੇ ਰੀਸੈਂਟ ਪ੍ਰੋਜੈਕਟ ਆ, ਜਿਹੜਾ ਇੱਕ ਰਿੰਗ ਰੋਡ ਦਾ, ਉਸ ਤੋਂ ਇਲਾਵਾ ਹੋਰ ਸੈਂਟਰ ਤੋਂ ਪ੍ਰੋਜੈਕਟ ਹੋਰ ਕਿਹੜੇ ਕੋਈ ਜਿਹੜੇ ਇਸ ਵਾਰ ਤੁਹਾਡੇ ਪਾਈਪਲਾਈਨ ਦੇ ਵਿੱਚ ਨੇ?
ਯਾਰ ਉਹ ਸਾਰੇ ਨਹੀਂ, ਹਰ ਇੰਟਰਵਿਊ ਉਸੇ ਤੇ ਹੀ ਹੈ ਫੋਕਸ।
ਓਕੇ,
ਤੁਸੀਂ ਆਪਣੀ ਇੰਟਰਵਿਊ ਪੁਰਾਣੀ ਕੱਢ ਕੇ ਵੇਖ ਲਓ, ਉਹੀ ਪੁਰਾਣਾ ਜਿਹੜਾ ਸਾਰਾ ਕੁਝ ਹਾਈਵੇ, ਏਅਰਪੋਰਟ, ਨਵਾਂ ਨਵਾਂ ਦੇਖੋ, ਨਵੇਂ ਅਜੇ ਸਰਕਾਰ ਬਣੂਗੀ, ਚੱਲੂਗੀ, ਉਹ ਤੁਹਾਨੂੰ ਨਾਲ ਨਾਲ ਡਿਸਕਲੋਜ਼ ਕਰਾਂਗੇ, ਐਡਵਾਂਸ ਕਰਨ ਦੀ ਲੋੜ ਨਹੀਂ।
ਨਹੀਂ ਕੋਈ ਇਸ ਤਰ੍ਹਾਂ ਨਵਾਂ ਨਵਾਂ ਤਾਂ ਨਹੀਂ ਕੋਈ ਅਜੇ ਸਰਕਾਰ ਚੱਲੇਗੀ? ਲੀਡਰ ਆਫ ਆਪੋਜੀਸ਼ਨ ਦੀ ਕੋਈ ਗੱਲ ਚੱਲੀ ਹੈ ਜੇ?
ਇੱਕ ਇੱਕ ਚੀਜ਼
ਰਾਹੁਲ ਗਾਂਧੀ ਜੀ ਨੇ?
ਰਾਹੁਲ ਗਾਂਧੀ ਹੀ ਹੋਣਗੇ ਲੀਡਰ ਜੀ।
ਰਾਹੁਲ ਗਾਂਧੀ ਜੀ ਹੋਣਗੇ। Thank you ਜੀ। ਤਾਂ Gurjeet Singh Aujla ਤੁਸੀਂ ਦੇਖ ਸਕਦੇ ਹੋ ਆਪਣੇ ਸਮਰਥਕਾਂ ਨੂੰ ਇੱਥੇ ਮਿਲ ਰਹੇ ਨੇ, ਜਿਹੜੇ ਲੋਕ ਅੱਜ ਵਧਾਈ ਦੇਣ ਉਹਨਾਂ ਨੂੰ ਆ ਰਹੇ ਨੇ, ਕਿਉਂਕਿ delhi ਗਏ ਸੀਗੇ, delhi ਉਹਨਾਂ ਨੇ ਤਿੰਨ ਦਿਨ ਸਾਰੀ ਲੀਡਰਸ਼ਿਪ ਨੂੰ ਮਿਲੇ, ਪੰਜਾਬ ਦੇ ਸਾਰੇ ਐਮਪੀਜ਼ ਨੇ ਆਪਣੀ ਪਲੈਨਿੰਗ ਵੀ ਕਰਵਾਈ ਆ। ਤਾਂ ਅੱਜ ਉਹਨਾਂ ਨੇ ਇੱਕ ਪਹਿਲਾ ਦਿਨ ਰੱਖਿਆ ਸੀ ਸਾਰਿਆਂ ਆਗੂਆਂ ਨੂੰ ਮਿਲਣ ਦਾ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਸਨਮਾਨ ਕੀਤਾ ਜਾ ਰਿਹਾ Gurjeet Singh Aujla ਦਾ, ਔਰ ਹਮੇਸ਼ਾ ਹੀ ਆਪਣੇ ਦਫ਼ਤਰ ਇੱਥੇ ਹੀ ਮਿਲਦੇ ਨੇ।
delhi ਜਦੋਂ ਹੋਣ ਤਾਂ delhi ਤੋਂ ਬਾਅਦ ਵੀ ਇਹ ਦਫ਼ਤਰ ਉਹਨਾਂ ਦਾ ਇਸ ਤਰ੍ਹਾਂ ਚੱਲਦਾ ਰਹਿੰਦਾ ਹੈ। ਅੱਜ ਇੱਕ ਰਸਮੀ ਤੌਰ ਦੇ ਉੱਤੇ ਉਹਨਾਂ ਨੇ ਇਸ ਦਫ਼ਤਰ ਦੀ ਸ਼ੁਰੂਆਤ ਫਿਰ ਕਰ ਦਿੱਤੀ ਹੈ। ਪਰਿਵਾਰ ਉਹਨਾਂ ਦਾ ਇੱਥੇ ਹੁੰਦਾ ਹੈ, ਉਹਨਾਂ ਦੇ ਬ੍ਰਦਰ, ਉਹਨਾਂ ਦੀ ਟੀਮ ਸਾਰੀ ਇੱਥੇ ਹੁੰਦੀ ਹੈ ਔਰ ਸੁਨੇਹਾ ਇਹੋ ਦਿੱਤਾ ਹੈ ਕਿ Gurjeet Singh Aujla ਜੇ ਖੁਦ ਹੋਣ ਤੇ ਲੋਕਾਂ ਦੀਆਂ ਮੁਸ਼ਕਲਾਂ ਸੁਣਨਗੇ, ਜੇਕਰ ਉਹ ਇੱਥੇ ਨਹੀਂ ਵੀ ਹੁੰਦੇ ਤਾਂ ਉਹਨਾਂ ਦੀ ਟੀਮ ਇੱਥੇ ਹੋਏਗੀ। ਤਾਂ ਇੱਕ ਵੱਡੀ ਜਿੱਤ, ਤਿੰਨ ਵਾਰ ਲਗਾਤਾਰ ਮੈਂਬਰ ਪਾਰਲੀਮੈਂਟ ਅੰਮ੍ਰਿਤਸਰ ਵਰਗੀ ਸੀਟ ਤੋਂ ਬਣਨਾ, ਦੋ ਹਜ਼ਾਰ ਸਤਾਰਾਂ ਚ ਬਾਈ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਸੀ, ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ 'ਚ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਸੀ ਜਨਰਲ ਇਲੈਕਸ਼ਨ ਦੇ ਵਿੱਚ। ਤਾਂ ਇਸ ਵਾਰ ਫਿਰ ਕਿਉਂਕਿ ਮੁਕਾਬਲਾ ਬੜਾ ਤਿੱਖਾ ਸੀ, ਪਰ Gurjeet Singh Aujla ਨੇ ਤਿੰਨ ਵੱਡੇ ਉਮੀਦਵਾਰਾਂ ਨੂੰ ਹਰਾ ਕੇ ਇਹ ਜਿੱਤ ਪ੍ਰਾਪਤ ਕੀਤੀ। ਤਾਂ ਉਹਨਾਂ ਦਾ ਕਹਿਣਾ ਹੈ ਕਿ ਲੋਕਾਂ ਦੇ ਕੰਮ ਉਸੇ ਤਰ੍ਹਾਂ ਹੀ ਕਰਦੇ ਰਹਿਣਗੇ ਜਿਵੇਂ ਉਹ ਪਹਿਲਾਂ ਕਰਦੇ ਸੀ, ਉਹਨਾਂ ਦਾ ਜਿਹੜਾ ਸਟਾਈਲ ਹੈ ਉਹ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।